ਹੋਰ ਸੁਣਾਓ, ਤੁਸੀਂ ਵੀ ਆ ਜਾਓ ਕੈਮਰੇ 'ਚ। ਭਾਜੀ ਆ ਮਾੜਾ ਜਿਹਾ ਨਾਲ ਨੀਟੂ ਦਾ ਵੀ ਤੁਹਾਡੇ ਨਾਲ ਬਣਾਉਣੀ ਫੋਟੋ।
ਮੇਰੇ ਨਾਲ ਬਣੀਆਂ।
ਇੱਕ ਮਿੰਟ।
ਕਿਵੇਂ ਫਿਰ? ਬੜੇ ਚਿਰ ਬਾਅਦ ਮਿਲੇ ਬਾਪੂ।
ਨੀਟੂ ਨਾਲ ਬਹਿ ਭਾਜੀ ਦੇ ਨਾਲ। ਨਾ ਹੁਣ ਵਿੱਚ ਆ ਗਏ ਕਿ ਨਹੀਂ ਮੁੰਡੇ? ਪੱਗਾਂ ਸੋਹਣੀਆਂ ਬੱਧੀਆਂ ਤਾਂ ਕਰਕੇ ਬਣਾਉਣ ਲੱਗੇ ਤੁਹਾਡਾ। ਬਹੁਤ ਸੋਹਣੀਆਂ। ਤੇ ਆ ਗਿਆ ਮੇਨ ਤਰਨ ਤਾਰਨ ਤੋਂ ਹਰੀਕੇ ਵਾਇਆ ਇਹ ਰੋਡ ਆ ਜਿਹੜਾ ਮਾਲਵੇ ਨੂੰ ਜੋੜਦਾ ਮਾਝੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਮੇਰੇ ਛੋਟੇ ਵੀਰ ਜੀ ਨੇ, ਦੋਸਤ ਨੇ, ਉਹਨਾਂ ਦੇ ਬੇਟੇ ਨੇ ਕੈਨੇਡਾ, ਉਹਨਾਂ ਦੀ ਮੈਰਿਜ ਆ ਤੇ ਇੱਥੇ ਤਰਨਤਾਰਨ ਸਿੱਧੂ ਪੈਲੇਸ ਦੇ ਵਿੱਚ ਤੁਸੀਂ ਵੇਖ ਸਕਦੇ ਜੀ ਮੇਰੇ ਪਿੱਛੇ ਸਿੱਧੂ ਫਾਰਮ, ਤੇ ਇੱਥੇ ਮੈਰਿਜ ਸੀ। ਮੈਂ ਕਿਹਾ ਚੱਲ ਸ਼ਗਨ ਦੇ ਆਵਾਂ, ਨਾਲੇ ਯਾਰਾਂ ਦੋਸਤਾਂ ਨੂੰ ਮਿਲ ਆਈਦਾ। ਤੇ ਇੱਥੇ ਇੱਕ ਛੋਟਾ ਜਿਹਾ ਵਲੌਗ ਮੈਂ ਕਿਹਾ ਤੁਹਾਡੇ ਨਾਲ ਬਣਾ ਕੇ ਮੈਂ ਪਾਉਣਾ ਸਾਂਝ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੀ ਇਹਨਾਂ ਡੈਕੋਰੇਸ਼ਨ ਵਾਸਤੇ ਕਿੱਡਾ ਸੋਹਣਾ ਸਿਸਟਮ ਬਣਾਇਆ ਔਰ ਉੱਪਰ ਬਣਾਈ ਮਰਮੇਡ। ਇਹ ਪਾਣੀ ਦਾ ਚੱਲ ਰਿਹਾ ਝਰਨਾ, ਬੜਾ ਸੋਹਣਾ ਔਰ ਬੜਾ ਹੀ ਸੋਹਣਾ ਇਹ ਮੰਜ਼ਰ ਆ। ਤੇ ਜਿਹੜਾ ਗਰੀਨਰੀ ਆ ਮਨ ਨੂੰ ਮੋਹਣ ਵਾਲੀ ਸਾਰੀ, ਤੇ ਸੋਹਣਾ ਲੱਗਦਾ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਨਾਲੇ ਘੁੰਮ ਫਿਰ ਲੈਣਾ, ਨਾਲੇ ਤੇ ਛੋਟੀ ਜਿਹੀ ਇੱਕ ਸਾਂਝ ਪੈ ਜੂਗੀ ਸਾਰਿਆਂ ਦੇ ਨਾਲ। ਤੇ ਆਹ ਕੈਰੋਂ ਦੇ ਸਾਡੇ ਸਾਰੇ ਦੋਸਤ ਨੇ ਤੇ ਇਹ ਮੇਰੇ ਜਿਹੜੇ ਭਾਈ ਸਾਹਿਬ, ਉਹਨਾਂ ਨੂੰ ਤੁਹਾਨੂੰ ਮਿਲਾਉਣਾ। ਸਾਹਿਬ ਕਰ ਆਏ ਬ੍ਰੇਕਫਾਸਟ?
ਹਾਂਜੀ ਹਾਂਜੀ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਹੁਤ ਬਹੁਤ ਮੁਬਾਰਕਾਂ ਜੀ ਬੇਟੇ ਨੂੰ।
ਤੁਹਾਨੂੰ ਮੁਬਾਰਕਾਂ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹੈਂ? ਚਲੋ ਚਲੋ। ਹੋਰ ਭਾਈ ਸਤਿ ਸ੍ਰੀ ਅਕਾਲ।
ਮੈਂ ਅਸੀਂ ਥੋੜਾ ਲੇਟ ਹੋ ਗਏ, ਸਾਰਾ ਲੀਕਰ ਜੀ ਲਿਆਉਣ ਵਾਲੀ ਸੀ ਤੇ ਪਰਮਿਟ ਨਹੀਂ ਕੱਲ ਕਟਾਇਆ, ਛੁੱਟੀ ਸੀ ਕੁੜੀ ਦੀ ਵੀ, ਉਸ ਚੱਕਰ ਦੇ ਵਿੱਚ ਭੱਜੇ ਫਿਰਦੇ ਰਹੇ।
ਅੱਛਾ ਅੱਛਾ ਅੱਛਾ, ਚਲੋ ਚਲੋ।
ਉਹ ਮੰਨਣ ਹੁਣ ਕਹਿਣ ਡਿਆ ਫਿਰ।
ਇਹ ਭਾਜੀ ਨੀ ਇਹਨਾਂ ਦੇ ਬੇਟੇ ਦੀ ਮੈਰਿਜ ਸੀ। ਔਰ ਆਹ ਤੁਸੀਂ ਦੇਖੋ ਚਾਰ ਚੁਫੇਰੇ ਕਿੰਨਾ ਖੂਬਸੂਰਤ ਤੇ ਡੈਕੋਰੇਸ਼ਨ ਦਾ ਜਿਹੜਾ ਸਿਸਟਮ ਆ ਸਾਰਾ ਕੀਤਾ ਗਿਆ। ਔਰ ਮੇਰੇ ਪਿੱਛੇ ਇਸ ਬੰਨੇ ਜਿਹੜਾ ਉਹ ਜਿੱਥੇ ਬਹਿਣਾ ਉਹਨਾਂ ਵਾਸਤੇ ਬਹਿਣ ਵਾਸਤੇ ਆ ਕੀਤੀ ਗਈ ਹੈ, ਜਿਹੜਾ ਸਮਾਨ ਲਾਉਂਦੇ ਆ ਟੈਂਟ ਟੁੰਟ ਵਗੈਰਾ, ਤੇ ਬੜੀ ਸੋਹਣੀ ਸਜਾਵਟ ਕੀਤੀ ਗਈ ਹੈ। ਔਰ ਇਸ ਬੰਨੇ ਜਿਹੜਾ ਉਹ ਪੈਲਸ ਹਾਲ ਆ, ਇੱਥੇ ਬ੍ਰੇਕਫਾਸਟ ਸਾਰਾ ਕੰਮ ਚੱਲਦਾ।
ਰਾਹ ਤੁਸੀਂ ਦੇਖ ਸਕਦੇ ਮੇਰੇ ਪਿੱਛੇ ਹਾਥੀ, ਮੈਂ ਇਹਦੀ ਸੁੰਨ ਤੇ ਹੱਥ ਰੱਖ ਕੇ ਤੁਹਾਡੇ ਨਾਲ ਇਹ ਛੋਟੀਆਂ ਛੋਟੀਆਂ ਮੈਂ ਸਾਂਝਾਂ ਜਿਹੜੀਆਂ ਅੱਗੇ ਵਲੌਗ 'ਚ ਤੁਹਾਡੇ ਨਾਲ ਪਾਉਂਦਾ ਰਹੂੰਗਾ। ਦੋਸਤੋ, ਵਿਆਹ 'ਚ ਜਦੋਂ ਜਿਹੜੇ ਮੋਹਤਬਾਰ ਹੁੰਦੇ ਆ, ਰਿਸ਼ਤੇਦਾਰ ਹੁੰਦੇ ਆ, ਸੱਜਣ ਬੇਲੀ ਹੁੰਦੇ ਆ, ਜਦੋਂ ਬਹਿੰਦੇ ਆ ਫਿਰ ਉਹ ਗੱਲਾਂ ਦਾ ਇੱਕ ਸਿਲਸਿਲਾ ਚੱਲਦਾ ਅਤੇ ਉਹਦੇ 'ਚ ਫਿਰ ਪੁਰਾਣੀਆਂ ਪਰਿਵਾਰਾਂ ਦੀਆਂ, ਘਰਾਂ ਦੀਆਂ ਜਦੋਂ ਗੱਲਾਂ ਕਰਦੇ, ਯਾਰਾਂ ਦੋਸਤਾਂ ਦੀਆਂ ਕਰਦੇ ਆ, ਸਿਆਸਤ ਦੀਆਂ ਵੀ ਹੁੰਦੀਆਂ। ਪਰ ਇੱਥੇ ਆਪਾਂ ਕਿਉਂਕਿ ਉਹ ਗੱਲਾਂ ਤਾਂ ਕਰ ਰਹੇ ਆ, ਮੈਂ ਤੁਹਾਨੂੰ ਕਾਪੀਰਾਈਟ ਦਾ ਮਸਲਾ ਕਰਕੇ ਉਹ ਗੱਲਾਂ ਵਿਖਾ ਨਹੀਂ ਸਕਦਾ ਕਿ ਪਿੱਛੇ ਗਾਣੇ ਚੱਲ ਰਹੇ ਆ। ਅਤੇ ਆਹ ਤੁਸੀਂ ਵੇਖ ਸਕਦੇ ਜੀ ਵੀ ਜਿਹੜਾ ਪੰਡਾਲ ਲੱਗਾ, ਇਹਦੇ ਵਿੱਚ ਸਾਰੇ ਹੀ ਬੈਠੇ ਆ ਆਪੋ ਆਪਣੇ ਟੇਬਲਾਂ 'ਤੇ ਔਰ ਹਰ ਕਿਸੇ ਨੇ ਆਪਣੇ ਟੇਬਲ 'ਤੇ ਆਪਣੀ ਕਚਹਿਰੀ ਲਾਈ ਹੈ ਔਰ ਬਹੁਤ ਸੋਹਣੀਆਂ ਗੱਲਾਂ ਕਰ ਰਹੇ, ਬੜੀਆਂ ਖੂਬਸੂਰਤ। ਇਹ ਕੈਰੋਂ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਆ ਮੇਰੇ ਦੋਸਤ, ਤੇ ਇਹ ਡਏ ਸੀ ਆਪੋ ਆਪਣੇ ਸ਼ੁਗਲ ਲਾਉਣ। ਅਤੇ ਇਹਨਾਂ ਸ਼ੁਗਲਾਂ ਦੇ ਵਿੱਚ ਕੋਈ ਨਾ ਕੋਈ ਟਾਰਗੇਟ ਕਿਸੇ ਨਾ ਕਿਸੇ ਨੂੰ ਕੀਤਾ ਜਾਂਦਾ, ਜਿਹੜਾ ਨਹੀਂ ਹੁੰਦਾ ਕਿਸੇ ਵੇਲੇ ਕੋਈ ਬੈਠਾ ਵੀ ਹੁੰਦਾ ਜਿਹੜਾ ਉਹਦੇ ਦੇ, ਮਤਲਬ ਗੱਲ ਹੁੰਦਾ ਵੀ ਹਾਸਾ ਠੱਠਾ ਅਤੇ ਮਜ਼ਾਕ, ਅਤੇ ਜਿਹੜਾ ਇਹ ਬੈਠੇ ਹੀ ਆ ਸਾਰਿਆਂ ਨੇ ਫੁੱਲ ਇੰਜੋਏ ਕਰਨਾ। ਅਤੇ ਇਹ ਚੱਲ ਰਿਹਾ ਇੰਜੋਏ, ਨਾਲ ਖਾਣ ਪੀਣ ਚੱਲ ਰਿਹਾ ਵਧੀਆ, ਅਤੇ ਸਾਰੇ ਜਿਹੜੇ ਆ ਦੋਸਤ ਇੱਕ ਦੂਜੇ ਦੇ ਨਾਲ ਘੁਲੇ ਮਿਲੇ ਆ। ਅਤੇ ਇਹ ਜਿਹੜੀ ਇਹਨਾਂ ਦੀ ਨੈਚੁਰਲ ਗੱਲਬਾਤ ਸੀ ਉਹ ਮੈਂ ਤੁਹਾਨੂੰ ਤਾਂ ਨਹੀਂ ਵਿਖਾ ਸਕਦਾ ਕਿਉਂਕਿ ਪਿੱਛੇ ਗਾਣੇ ਚੱਲਦੇ ਹੋਣ ਕਰਕੇ ਅਤੇ ਇਹ ਕਾਪੀਰਾਈਟ ਦੇ ਮਸਲੇ ਕਰਕੇ, ਅਤੇ ਨਹੀਂ ਤਾਂ ਬੜੀ ਖੂਬਸੂਰਤ ਇਹਨਾਂ ਦੀ ਜਿਹੜੀ ਸੀ ਉਹ ਗੱਲਬਾਤ ਸੀ ਜਿਹੜੀ ਉਹ ਚੱਲ ਰਹੀ ਸੀ ਇਸ ਟੇਬਲ ਦੇ ਉੱਤੇ। ਔਰ ਇਹ ਵਿਆਹ ਕਿੱਥੇ ਚੱਲ ਰਿਹਾ ਹੈ? ਤਰਨਤਾਰਨ ਸਿੱਧੂ ਪੈਲਸ ਦੇ ਵਿੱਚ ਵਿਆਹ ਜਿਹੜਾ ਹੈ ਇਹ ਚੱਲ ਰਿਹਾ ਕੰਟੀਨਿਊ, ਔਰ ਬਹੁਤ ਸੋਹਣਾ ਸਮਾਂ।
ਤੂੰ ਆਪਦਾ ਗਲਾ ਲਾ ਲਾ।
ਅੱਛਾ,
ਕੱਲ ਇਹਨੇ ਫੋਨ ਕੀਤਾ, ਮੈਨੂੰ ਕੁਦਰਤੀ ਚੇਤਾ ਆ ਗਿਆ, ਮੈਂ ਕਿਹਾ ਆ ਜਾ ਇੰਨਾ।
ਸਾਲਾ ਜਦੋਂ ਕੋਲ ਦਾ ਨਾ ਹੋਵੇ ਉਦੋਂ ਬੜਾ ਔਖਾ ਹੋ ਜਾਂਦਾ ਕੰਮ ਮਹਾਰਾਜ।
ਚੱਲ ਅਸੀਂ ਸਾਡਾ ਇਹ ਸੁੱਤਾ ਕਿ ਅਸੀਂ ਤਾਂ ਨਹੀਂ ਕਰਦੇ ਜੇ ਹੋਵੇ ਤੇ।
ਉਹ ਚੱਲ ਮਹਾਰਾਜ ਦੇਈ ਜਾਂਦਾ ਆ, ਚੱਲੀ ਜਾਂਦਾ।
ਜੇ ਨਾ ਹੋਵੇ ਤੇ ਫਿਰ ਕਾਰਡ ਕੋ ਵੀ ਵਾਧੂ ਮਿਲਦਾ।
ਨਹੀਂ, ਇਹ ਗੱਲ ਹੈਗੀ ਆ, ਇਹ ਚੀਜ਼ ਤੇ ਨਹੀਂ
ਜਿਹੜਾ ਸਾਡੇ ਕੋਲ ਭਾਵੇਂ ਕਿਤੇ ਮਾਸਾ ਇੰਨਾ ਹੈਗਾ
ਐ ਆ।
ਅੱਜ ਸਵੇਰੇ ਮਾਸਾ ਨਹੀਂ ਸੀ, ਇੱਕ ਚਮਚਾ ਨਹੀਂ ਹੈਗਾ ਤੇ ਗੜੇ ਹੁਣ ਐ ਵਰਦਾ ਜਿਸ ਤਰ੍ਹਾਂ ਮੀਂਹ ਵਰਦਾ ਹੁੰਦਾ। ਤੇਰਾ ਫੋਨ ਆ ਗਿਆ।
ਇਹ ਖਾਣੇ ਦੀ ਸਜਾਵਟ ਕੀਤੀ ਗਈ ਆ, ਬ੍ਰੇਕਫਾਸਟ ਲੱਗਾ। ਸਤਿ ਸ਼੍ਰੀ ਅਕਾਲ ਲਾਲੀ ਭਾਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਵਧੀਆ ਵਧੀਆ।
ਨਿਆਜ਼ ਪੈਲਸ ਦੇ ਅੰਦਰ ਦਾ ਮਾਹੌਲ ਨਜ਼ਾਰਾ, ਬ੍ਰੇਕਫਾਸਟ ਹੋ ਰਿਹਾ ਇੱਥੇ ਔਰ ਵਧੀਆ ਜਿਹੜਾ ਬਹੁਤ ਹੀ ਸੋਹਣਾ ਇੰਤਜ਼ਾਮ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੀ? ਹੈ ਹੋਰ ਸੁਣਾਓ, ਤੁਸੀਂ ਵੀ ਆ ਜਾਓ ਕੈਮਰੇ 'ਚ। ਹੋਰ ਸੁਣਾਓ, ਤੁਸੀਂ ਠੀਕ ਠਾਕ? ਸਿਹਤਾਂ ਕਾਇਮ ਆ? ਚਲੋ ਵਧੀਆ ਵਧੀਆ। ਮੈਂ ਤੇ ਆ ਤੁਹਾਡੇ ਸਾਹਮਣੇ ਵੇਖ ਲਓ ਹੈਂ। ਹੋਰ ਮਾਤਾ ਕਿੱਦਾਂ, ਠੀਕ ਠਾਕ? ਚਲੋ ਚਲੋ।
ਸਾਡੇ ਇਲਾਕੇ ਦੇ ਜਿਹੜੇ ਕਾਂਗਰਸ ਦੇ ਹਰਮਨ ਪਿਆਰੇ ਨੇਤਾ ਸਰਦਾਰ ਹਰਮਿੰਦਰ ਸਿੰਘ ਗਿੱਲ, ਉਹ ਵੀ ਵਿਆਹ 'ਤੇ ਬੇਟੀ ਬੇਟੇ ਨੂੰ ਆਪਣੇ ਸ਼ਗਨ ਦੇਣ ਆਏ ਨੇ ਅਤੇ ਉਹਨਾਂ ਦੇ ਨਾਲ ਬੈਠੇ ਇੱਕ ਰੂਮ ਦੇ ਵਿੱਚ ਸਾਰੇ ਦੋਸਤ ਆ ਗੱਪਸ਼ਪ ਕਰ ਰਹੇ। ਇੱਥੇ ਵੀ ਆਵਾਜ਼ ਜਿਹੜੀ ਆ ਪਿੱਛੇ ਆ ਰਹੀ ਕੰਟੀਨਿਊ, ਅਤੇ ਤਾਂ ਕਰਕੇ ਆਵਾਜ਼ ਬੰਦ ਕੀਤੀ ਹੈ, ਗੱਲਬਾਤ ਤਾਂ ਸੁਣਾਈ ਨਹੀਂ ਦੇ ਰਹੀ। ਇਹ ਸਾਰੇ ਦੋਸਤ ਕਹਿ ਰਹੇ ਜਿੰਨੇ ਗਿੱਲ ਸਾਹਿਬ ਦਾ ਇਸਤਕਬਾਲ ਕਰਨ ਡਏ ਆ, ਪਰ ਉਹ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਉਹ ਸਾਂਝੀ। ਇਹ ਪਰਿਵਾਰ ਨਾਲ ਖੁਸ਼ੀ ਦੇ ਪਲਾਂ ਦੀ ਬਹੁਤ ਹੀ ਖੂਬਸੂਰਤ ਸਾਂਝ ਆ ਜਿਹੜੀ ਸਾਰਿਆਂ ਸੱਜਣਾ ਦੋਸਤਾਂ ਵੱਲੋਂ ਪਾਈ ਜਾ ਰਹੀ ਹੈ, ਔਰ ਇਹ ਤੁਸੀਂ ਵੇਖ ਸਕਦੇ ਜੀ ਸਾਰੇ।
ਹੋਰ ਠੀਕ ਹੋ? ਛਕ ਲਿਆ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਭਾਜੀ?
ਸੁਣਾਓ, ਠੀਕ ਠਾਕ?
ਬਸ ਵਧੀਆ ਭਾਈ, ਚੜ੍ਹਦੀ ਕਲਾ।
ਕਿਤੇ ਮਿਲਦਾ ਗਿਲਦਾ ਰਿਹਾ ਕਰ,
ਹੋਰ ਮੈਂ ਤੇ ਬੜੀ ਵਾਰੀ ਪੂਰੀ ਕੋਸ਼ਿਸ਼ ਕੀਤੀ ਭਾਜੀ ਨੂੰ ਪੁੱਛ ਲਓ, ਪੁੱਛਦਾ ਹੀ ਰਹਿੰਦਾ ਮੈਂ। ਤੇ ਭਾਜੀ ਬਿਜੀ। ਹਾਂਜੀ, ਹੋਰ ਠੀਕ ਠਾਕ ਸਰ?
ਆਜੇ ਆ ਮਾੜਾ ਜਿਹਾ ਨਾਲ ਨੀਟੂ ਦਾ ਵੀ ਤੁਹਾਡੇ ਨਾਲ ਬਣਾਉਣੀ ਫੋਟੋ।
ਮੇਰੇ ਨਾਲ ਬਣੀਆਂ ਬਥੇਰੀਆਂ
ਇੱਕ ਮਿੰਟ, ਇਹ ਆ ਲੈ, ਹੁਣ ਖੁਸ਼ ਆ?
ਇੱਥੇ ਹੀ।
ਉਧਰ ਬਹਿ ਜਾਓ ਡਾਈਨਿੰਗ ਟੇਬਲ ਤੇ ਸਰ।
ਕਿਵੇਂ ਫਿਰ? ਬੜੇ ਚਿਰ ਬਾਅਦ ਮਿਲੇ ਬਾਪੂ।
ਨਹੀਂ ਨਹੀਂ,
ਆਓ ਜੀ ਆਓ,
ਨੀਟੂ ਨਾਲ ਬਹਿ ਭਾਜੀ ਦੇ ਫਿਰ ਮੈਂ ਕੋਈ
ਕੋਈ ਨਹੀਂ, ਕੋਈ ਨਹੀਂ, ਬੈਠੇ ਭਾਈ।
ਆਓ ਜੀ, ਮੱਲੋ ਕੁਰਸੀਆਂ ਤੇ ਇੱਥੇ।
ਆਪਾਂ ਖਵਾ ਦਈਏ ਸਗੋਂ ਰੋਟੀ ਹੁਣ, ਆਪਾਂ ਖਵਾ ਦਈਏ ਰੋਟੀ।
ਕਈਆਂ ਨੇ ਤੇ ਜਦੋਂ ਸੰਗੀਤ ਦੇ ਕੰਮ ਲੱਗਾ ਕਿ ਬਾਕੀ ਵੀ ਰਹਿ ਗਏ।
ਆ ਜਾਂਦੇ ਮੁੰਡੇ ਆਪਾਂ
ਸੰਪਰਕ ਕਰ ਲੈਣਾ ਤਾਂ ਤੁਹਾਨੂੰ ਪਾ ਦੇਣੇ ਸਾਰੀ
ਆ ਗਏ ਨਾ ਮੁੰਡੇ।
ਅਰਸ਼ ਦੇ ਨਾਲ ਕਰ ਲਈ ਕਨੈਕਟ। ਬੰਦੇ ਬੱਕਰਾ ਖਾਣ ਦੇ ਚਾਰ ਵਾਲਾ।
ਆਹ
ਆਰਾ ਵਾਲਾ ਪਰਿਵਾਰ ਬੱਕਰਾ ਬੜੇ ਬੜੇ ਟਾਈਮ ਮੈਂ ਮਸ਼ਹੂਰ ਹੋਇਆ। ਇਹਨਾਂ ਕੱਲਿਆਂ ਨੇ ਬੱਕਰਾ ਖਾਧਾ ਤੇ ਸਾਨੂੰ ਵੀ ਖਵਾਇਆ।
ਬੜੀ ਦੂਰ ਤੱਕ।
ਲਓ ਜੀ, ਆਹ ਹੁਣ ਫੜੇ ਗਏ ਪੱਕੀ ਤਰ੍ਹਾਂ ਦੇ।
ਹੈਂ।
ਨਾ ਹੁਣ ਵਿੱਚ ਆ ਗਏ ਕਿ ਨਹੀਂ ਮੁੰਡੇ? ਪੱਗਾਂ ਸੋਹਣੀਆਂ ਬੱਧੀਆਂ ਤਾਂ ਕਰਕੇ ਬਣਾਉਣ ਲੱਗੇ ਤੁਹਾਡਾ। ਬਹੁਤ ਸੋਹਣੀਆਂ ਬੱਧੀਆਂ। ਕਿਸੇ ਟਾਈਮ ਅਸੀਂ ਵੀ ਬੰਨ੍ਹ ਦਿੰਦੇ ਖਾਲਸਾ ਕਾਲਜ ਹੁੰਦੇ ਪੱਗਾਂ ਬੰਨ੍ਹਣੀਆਂ। ਇਹ ਦੋਸਤੋ ਵਿਆਹ ਵਾਲਾ ਘਰ ਕਹਿ ਸਕਦੇ ਇਹਨੂੰ ਜਾਂ ਵਿਆਹ ਵਾਲਾ ਪੈਲਸ। ਤੇ ਲਗਭਗ ਰਿਸੈਪਸ਼ਨ ਖਤਮ ਹੋ ਗਈ। ਤੇ ਮੁੰਡੇ ਨੇ ਕੁੜੀ ਦੋਵੇਂ ਉੱਠ ਗਏ ਆ। ਭੋਜਨ ਪਾਣੀ ਚੱਲ ਰਿਹਾ, ਉਹ ਖਾ ਕੇ ਲੋਕ ਜਾ ਰਹੇ ਆ, ਉਹ ਜਾਈ ਜਾ ਰਹੇ ਆ। ਮੈਂ ਵੀ ਨਿਕਲਿਆ ਪੈਲਸ ਚੋਂ ਬਾਹਰ। ਮੈਂ ਕਿਹਾ ਚਲੋ ਮੈਂ ਵੀ ਇੱਕ ਵਲੌਗ ਦੀ ਸਾਂਝ ਪਾ ਦਿਆਂ ਮਾੜੀ ਜੀ। ਮੈਂ ਰੋਡ ਤੇ ਆ ਗਿਆ ਮੇਨ ਤਰਨ ਤਾਰਨ ਤੋਂ ਹਰੀਕੇ ਵਾਇਆ। ਇਹ ਰੋਡ ਆ ਜਿਹੜਾ ਮਾਲਵੇ ਨੂੰ ਜੋੜਦਾ ਮਾਝੇ ਨਾਲ। ਇਹ ਸੀ ਮੇਰੀ ਦੋਸਤੋ ਅੱਜ ਦੇ ਵਲੌਗ ਦੀ ਸਾਂਝ। ਔਰ ਮੇਰੀ ਜਿਹੜੀ ਆ ਬੁਲਟ ਦੀ ਸਵਾਰੀ ਰੈਡੀ ਆ। ਹੁਣ ਮੈਂ ਜਾ ਰਿਹਾ ਆਪਣੇ ਵਿਆਹ ਵੇਖ ਕੇ ਘਰ ਨੂੰ ਵਾਪਸ। ਔਰ ਇੱਧਰ ਤੁਸੀਂ ਵੇਖ ਰਹੇ ਜੇ ਇਹ ਪੈਲਸ ਆ, ਗੱਡੀਆਂ ਨਿਕਲ ਰਹੀਆਂ ਸਹਿਜੇ ਸਹਿਜੇ ਅੰਦਰੋਂ। ਤੇ ਮੁੰਡਾ ਇਹਨੇ ਵੀ ਮੇਰੇ ਨਾਲ ਹੀ ਜਾਣਾ, ਇਹਦੀ ਵੇਟ 'ਚ ਮੈਂ ਖਲੋਤਾ। ਤੇ ਪਿੱਛੇ ਤੁਸੀਂ ਵੇਖ ਰਹੇ ਜੇ ਟ੍ਰੈਫਿਕ ਰੋਡ ਦੀ। ਤੇ ਇਹਦੇ ਨਾਲ ਹੀ ਮੇਰਾ ਵਲੌਗ ਜਿਹੜਾ ਅੱਜ ਦਾ ਸਮਾਪਤੀ। ਤੇ ਬਣਾਇਆ ਬਣਾਇਆ ਦੋਸਤੋ, ਮੇਰੇ ਸਾਂਝ ਤੁਹਾਨੂੰ ਵਲੌਗ ਚੰਗੇ ਲੱਗਣ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਦਾ ਰਿਹਾ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਸਾਂਝ ਪਾਉਂਦਾ ਰਵਾਂ।
ਰਾਮ ਮੋਟਰ ਰਾਮ।
ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ।